ਮੰਝ ਨਾ ਗੁਰੂ ਅਰਜਨ ਦੇਵ ਸਾਹਿਬ ਦਾ ਸਿੱਖ ਹੋਇਆ। ਹੁਸ਼ਿਆਰਪੁਰ ਦੇ ਲਾਗੇ ਮੰਝ ਕੀ ਪਿੰਡ ਦਾ ਰਹਿਣ ਵਾਲਾ ਸੀ, ਜਿਹੜਾ ਸਰਵਰ ਦਾ ਪੁਜਾਰੀ ਸੀ, ਪੀਰ ਦੀ ਪੂਜਾ ਕਰਿਆ ਕਰਦਾ ਸੀ। ਇੱਕ ਸਮੇਂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਦੀ ਸੰਗਤ ਵਿੱਚ ਗਿਆ, ਜਾ ਕੇ ਹਜ਼ੂਰ ਪਾਤਸ਼ਾਹ ਦੇ ਅੱਗੇ ਨਮਸਕਾਰ ਕੀਤੀ ਚਰਨਾਂ ਤੇ। ਸੁਣਿਆ ਸੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਬਾਰੇ ਕਿ ਗੁਰੂ ਨਾਨਕ ਦੀ ਪੰਜਵੀਂ ਜੋਤ ਧੰਨ ਗੁਰੂ ਅਰਜਨ ਦੇਵ ਸਾਹਿਬ ਕਿਰਪਾਲੂ ਨੇ, ਦਇਆ ਕਰਨ ਵਾਲੇ ਨੇ। ਜਦੋਂ ਪਹਿਲੀ ਵਾਰ ਜਾ ਕੇ ਸਤਿਗੁਰੂ ਦੇ ਦਰਸ਼ਨ ਕੀਤੇ ਨਾ, ਮਨ ਸਤਿਗੁਰੂ ਸੱਚੇ ਪਾਤਸ਼ਾਹ ਦਾ ਮੁਰੀਦ ਬਣ ਗਿਆ। ਹੁਣ ਸਤਿਗੁਰੂ ਦੇ ਦਰਸ਼ਨਾਂ ਦੇ ਵਿੱਚ ਇੱਕ ਖਿੱਚ ਸੀ, ਦਰਸ਼ਨ ਡਿੱਠੇ ਲਹਿਨ ਵਿਜੋਗਾ ਜੀਓ, ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ। ਜਦੋਂ ਸਤਿਗੁਰੂ ਦੇ ਦਰਸ਼ਨ ਕੀਤੇ ਤੇ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰੋ ਮੈਨੂੰ ਸਿੱਖੀ ਦੀ ਦਾਤ ਦਿਓ। ਹੁਣ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜਾਣਦੇ ਸਨ, ਕਹਿੰਦੇ ਮੰਝ ਇਹ ਸਿੱਖੀ ਤੈਨੂੰ ਮਹਿੰਗੀ ਪੈ ਜਾਣੀ ਹੈ, ਕਿਉਂਕਿ ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ। ਕਹਿੰਦੇ ਜਿਹਦੀ ਪੂਜਾ ਕਰਦੇ ਉਹਨੂੰ ਘਰ ਦੇ ਵਿੱਚੋਂ ਕੱਢਣਾ ਪਵੇਗਾ। ਕਹਿੰਦਾ ਸੱਚੇ ਪਾਤਸ਼ਾਹ ਤੁਹਾਡੇ ਦਰਸ਼ਨਾਂ ਨੇ ਮਨ ਪਵਿੱਤਰ ਕਰ ਦਿੱਤਾ, ਤੁਹਾਡੇ ਦਰਸ਼ਨਾਂ ਨੇ ਮਨ ਵਿੱਚ ਖਿੱਚ ਪੈਦਾ ਕੀਤੀ, ਜੋ ਕਹੋਗੇ ਉਹ ਕਰਾਂਗਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਵੇਖ ਲਾ, ਨੁਕਸਾਨ ਝੱਲਣਾ ਪੈਣਾ। ਇਹ ਸਿੱਖੀ ਨੂੰ ਪੂਰਨ ਤੌਰ ਤੇ ਨਿਭਾਉਣਾ ਸੌਖਾ ਨਹੀਂ। ਹਾਂ, ਦੋਗਲਾਪਣ ਰੱਖ ਕੇ ਤੇ ਲੋਕ ਤੁਰੇ ਫਿਰਦੇ ਆ, ਅੱਜ ਇੱਥੇ ਹੈ ਤੇ ਕੱਲ ਕਿਤੇ ਹੋਰ ਹੈ। ਅੰਮ੍ਰਿਤ ਵੇਲੇ ਚਾਰ ਚਾਰ ਜਗ੍ਹਾ ਤੇ ਮੱਥਾ ਟੇਕਦੇ ਆ, ਉਹ ਵੱਖਰੀ ਗੱਲ ਹੈ। ਪਰ ਸਤਿਗੁਰੂ ਕਹਿੰਦੇ ਜਿਹੜਾ ਅਸਲ ਹੈ ਉਹ ਸਿੱਖੀ ਦਾ ਮਾਰਗ ਨਿਭਾਉਣਾ ਔਖਾ। ਕਹਿੰਦੇ ਭਾਈ ਮੰਝ ਸਿੱਖੀ ਬਖਸ਼ ਦਾਂਗੇ, ਪਰ ਇਹ ਵਾਅਦਾ ਕਰ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਦੇ ਸ਼ਬਦ ਤੇ ਭਰੋਸਾ ਰੱਖੇਗਾ, ਪ੍ਰਤੀਤ ਰੱਖੇਗਾ ਤੇ ਸਿਦਕ ਸਿਰੜ ਦੇ ਨਾਲ ਨਿਭਾਵੇਂਗਾ। ਕਹਿੰਦਾ ਪਾਤਸ਼ਾਹ ਵਾਅਦਾ ਕਰਦਾ, ਵਚਨ ਕਰਦਾ। ਸੱਚੇ ਪਾਤਸ਼ਾਹ ਨੇ ਸਿੱਖੀ ਬਖਸ਼ਿਸ਼ ਕੀਤੀ, ਘਰ ਦੇ ਵਿੱਚੋਂ ਜਾ ਕੇ ਜਿਹੜੀ ਪੀਰ ਦੀ ਬਣੀ ਹੋਈ ਜਗ੍ਹਾ ਸੀ ਢਾਹ ਦਿੱਤੀ, ਸਭ ਕੁਝ ਛੱਡ ਦਿੱਤਾ, ਤਿਆਗ ਦਿੱਤਾ। ਹੁਣ ਪਿੰਡ ਦਾ ਚੌਧਰੀ ਸੀ। ਸਤਿਗੁਰੂ ਨੇ ਉਸ ਦਿਨ ਤੋਂ ਪਰਖ ਕਰਨੀ ਸ਼ੁਰੂ ਕਰ ਦਿੱਤੀ। ਜਿਨ੍ਹਾਂ ਤੋਂ ਕਰਜ਼ਾ ਲੈਣਾ ਸੀ ਉਹ ਮੁੱਕਰ ਗਏ, ਘਰ ਦੇ ਵਿੱਚ ਗਰੀਬੀ ਆ ਗਈ, ਪਸ਼ੂ ਡੰਗਰ ਮਰ ਗਏ, ਲੋਕਾਂ ਨੇ ਪਿੰਡ ਦੀ ਚੌਧਰ ਵੀ ਖੋਹ ਲਈ ਭਾਈ ਮੰਝ ਦੀ। ਹੁਣ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ ਨਾਨਕ ਮੁਕਤ ਤਾਹੇ ਤੁਮ ਮਾਨੋ ਜਿਹ ਘਟ ਰਾਮ ਸਮਾਵੈ। ਕਹਿੰਦੇ ਜਿਹਦੇ ਹਿਰਦੇ ਵਿੱਚ, ਕੰਨਾਂ ਵਿੱਚ ਨਹੀਂ, ਜਿਹਦੇ ਹਿਰਦੇ ਵਿੱਚ ਪਰਮਾਤਮਾ ਦਾ Gyaan ਵਸ ਗਿਆ, ਜਿਹਦੇ ਹਿਰਦੇ ਵਿੱਚ ਪਰਮਾਤਮਾ ਵਸ ਗਿਆ, ਅਸਲ ਦੇ ਵਿੱਚ ਉਹ ਬੰਦਾ, ਉਹ ਇਸ ਇਨਸਾਨ ਇਸ ਸੰਸਾਰ ਤੇ ਮੁਕਤ ਹੈ। ਤੇ ਭਾਈ ਮੰਝ ਨੇ ਉਪਦੇਸ਼ ਐਸਾ ਦ੍ਰਿੜ ਕੀਤਾ ਕਿ ਕੋਈ ਵੀ ਨੁਕਸਾਨ ਹੋਇਆ, ਲੋਕਾਂ ਨੇ ਚੌਧਰ ਖੋਹ ਲਈ, ਪੈਸੇ ਲੈਣੇ ਸੀ ਜਿਨ੍ਹਾਂ ਤੋਂ ਉਹ ਮੁੱਕਰ ਗਏ, ਪਰ ਭਾਈ ਮੰਝ ਦਾ ਮਨ ਨਹੀਂ ਡੋਲਿਆ, ਸਿਦਕ ਦੇ ਵਿੱਚ ਪੂਰਾ ਰਿਹਾ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਹੁਕਮਨਾਮਾ ਭੇਜਿਆ ਭਾਈ ਮੰਝ ਨੂੰ ਕਿ ਸਮੇਤ ਪਰਿਵਾਰ ਤੁਸੀਂ ਸਾਡੇ ਕੋਲ ਆਓ।
ਪਰਿਵਾਰ ਸੀ, ਧੀ ਸੀ, ਘਰਵਾਲੀ ਸੀ ਤੇ ਆਪ ਤਿੰਨੋਂ ਜਾਣੇ ਸਭ ਕੁਝ ਘਰ ਦਾ ਛੱਡ ਕੇ ਬੂਹਿਆਂ ਨੂੰ ਜਿੰਦਰੇ ਲਾ ਕੇ ਧੰਨ ਗੁਰੂ ਅਰਜਨ ਦੇਵ ਸਾਹਿਬ ਦੀ ਸੰਗਤ ਚਲੇ ਗਏ। ਸਤਿਗੁਰੂ ਜੀ ਨੇ ਸੇਵਾ ਬਖਸ਼ਿਸ਼ ਕੀਤੀ, ਕਹਿੰਦੇ ਸੇਵਾ ਕਰਿਆ ਕਰ ਲੰਗਰਾਂ ਦੇ ਵਿੱਚ। ਸੇਵਾ ਕਰਦਾ ਰਿਹਾ ਲੰਗਰਾਂ ਦੇ ਵਿੱਚ। ਸੇਵਾ ਕਰਨ ਦੇ ਨਾਲ ਨਾਲ ਜੰਗਲ ਦੇ ਵਿੱਚ ਜਾਣਾ, ਲੱਕੜਾਂ ਇਕੱਠੀਆਂ ਕਰਕੇ ਲਿਆਉਣੀਆਂ ਗੁਰੂ ਕੇ ਲੰਗਰ ਵਾਸਤੇ। ਹੁਣ ਸੱਚੇ ਪਾਤਸ਼ਾਹ ਨੇ ਕਈ ਵਾਰ ਪੁੱਛਣਾ, ਕਹਿੰਦੇ ਭਾਈ ਮੰਝ ਕੀ ਕਰਦਾ? ਦੱਸਣਾ ਸਤਿਗੁਰੂ ਸੱਚੇ ਪਾਤਸ਼ਾਹ ਲੰਗਰ ਦੇ ਜੂਠੇ ਭਾਂਡੇ ਮਾਂਜਦਾ, ਲੰਗਰ ਦੀ ਸੇਵਾ ਕਰਦਾ ਤੇ ਕੁਝ ਲੱਕੜਾਂ ਇਕੱਠੀਆਂ ਕਰਕੇ ਲਿਆ ਕੇ ਗੁਰੂ ਕੇ ਲੰਗਰ ਵਿੱਚ ਸੁੱਟ ਦਿੰਦਾ। ਕਰਦਿਆਂ ਕਰਦਿਆਂ ਸਮਾਂ ਇੱਕ ਦਿਨ ਐਸਾ ਆਇਆ, ਲੰਗਰ ਦੇ ਵਿੱਚ ਲੱਕੜਾਂ ਲਿਆਉਣ ਵਾਸਤੇ ਜੰਗਲ ਦੇ ਵਿੱਚ ਗਿਆ। ਵਾਪਸ ਆਉਂਦਿਆਂ ਹਨੇਰੀ ਐਸੀ ਆਈ, ਝੱਖੜ ਐਸਾ ਆਇਆ ਕਿ ਦਿਨ ਦਾ ਰਾਤ ਬਣ ਗਈ, ਹਨੇਰਾ ਹੋ ਗਿਆ ਦਿਨੇ ਹੀ। ਤੇ ਕਹਿੰਦੇ ਖੂਹ ਦੇ ਵਿੱਚ ਇੱਕ ਬਿਨਾਂ ਮਣ ਤੋਂ ਜੰਗਲ ਦੇ ਵਿੱਚ ਇੱਕ ਖੂਹ ਸੀ, ਨਾ ਦਿਖਾਈ ਦੇਣ ਕਰਕੇ ਤੁਰਦਾ ਤੁਰਦਾ ਭਾਈ ਮੰਝ ਉਸ ਖੂਹ ਦੇ ਵਿੱਚ ਡਿੱਗ ਪਿਆ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕੋਊ ਮਾਈ ਭੂਲਿਓ ਮਨ ਸਮਝਾਵੈ। ਹੁਣ ਭੁੱਲੇ ਹੋਏ ਮਨ ਨੂੰ ਸਮਝਾਉਣ ਵਾਲਾ ਸਾਡੇ ਕੋਲ ਗੁਰੂ ਹੈ, ਜਿਹਨੂੰ ਬਾਣੀ ਵਿੱਚ ਪਾਤਸ਼ਾਹ ਨੇ ਕਿਹਾ ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਕਹਿੰਦੇ ਜੇ ਤੇਰੇ ਭੁੱਲੇ ਹੋਏ ਮਨ ਨੂੰ, ਰੋਗੀ ਮਨ ਨੂੰ ਕੋਈ ਤੰਦਰੁਸਤ ਕਰ ਸਕਦਾ ਹੈ, ਸਹੀ ਰਸਤੇ ਤੇ ਲਿਆ ਸਕਦਾ, ਤੇ ਉਹ ਕੇਵਲ ਤੇ ਕੇਵਲ ਗੁਰੂ ਹੈ। ਗੁਰੂ ਕੀ ਬਾਣੀ ਹੈ, ਗੁਰੂ ਕਾ ਸ਼ਬਦ ਹੈ। ਜੇ ਮਨ ਕਰਕੇ ਚਿੱਤ ਲਾ ਕੇ ਪੜ੍ਹੇਗਾ, ਵਿਚਾਰੇਗਾ, ਔਗਣਾਂ ਨੂੰ ਛੱਡਣ ਦਾ ਯਤਨ ਕਰੇਗਾ, ਤੈਨੂੰ ਉਪਰਾਲਾ ਉਦਮ ਕਰਨਾ ਪੈਣਾ। ਕਹਿੰਦੇ ਭਾਈ ਮੰਝ ਨੇ ਸਤਿਗੁਰੂ ਦੇ ਬਚਨਾਂ ਨੂੰ ਮੰਨਿਆ, ਆਪਣੇ ਹਿਰਦੇ ਵਿੱਚ ਪੱਕਾ ਧਾਰਨ ਕੀਤਾ। ਪਹਿਲੀ ਗਲਤੀ ਸੀ ਜਿਹੜੀ ਉਹ ਛੱਡ ਦਿੱਤੀ। ਸਭ ਕੁਝ ਜਾਂਦਾ ਰਿਹਾ, ਪਸ਼ੂ ਮਰ ਗਏ, ਚੌਧਰ ਚਲੀ ਗਈ, ਪੈਸਾ ਚਲਿਆ ਗਿਆ, ਨਹੀਂ ਡੋਲਿਆ ਸਿਦਕੋਂ। ਭਰੋਸਾ ਰੱਖਿਆ ਕਿ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਸਮਰੱਥ ਨੇ, ਸਭ ਕੁਝ ਦੇਣ ਵਾਲੇ ਆ। ਤੇ ਅੱਜ ਲੱਕੜਾਂ ਲਿਆਉਂਦਾ, ਸਿਰ ਦੇ ਉੱਪਰ ਲੱਕੜਾਂ ਦਾ ਭਾਰ ਹੈ, ਤੇ ਕਹਿੰਦੇ ਬਿਨਾਂ ਮਣ ਵਾਲਾ ਖੂਹ ਸੀ, ਉਸ ਖੂਹ ਦੇ ਅੰਦਰ ਜਾ ਡਿੱਗਾ, ਪਰ ਲੱਕੜਾਂ ਨਹੀਂ ਡਿੱਗਣ ਦਿੱਤੀਆਂ। ਗਾਰ ਸੀ, ਉਹਦੇ ਵਿੱਚ ਪਾਣੀ ਘੱਟ ਤੇ ਗਾਰ ਜ਼ਿਆਦਾ ਸੀ, ਗਾਰ ਦੇ ਵਿੱਚ ਗੜ ਗਿਆ। ਹੁਣ ਇੱਧਰ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮੰਜੀ ਸਾਹਿਬ ਵਾਲੇ ਥਾਂ ਦੇ ਉੱਪਰ ਬੈਠੇ ਆ। ਇੱਕਦਮ ਸੱਚੇ ਪਾਤਸ਼ਾਹ ਉੱਠੇ, ਨੰਗੇ ਚਰਨ ਸਤਿਗੁਰੂ ਸੱਚੇ ਪਾਤਸ਼ਾਹ ਉਸ ਜੰਗੜ ਵੱਲ ਨੂੰ ਦੌੜ ਪਏ। ਸਿੱਖਾਂ ਨੂੰ ਬਚਨ ਕੀਤਾ, ਕਹਿੰਦੇ ਪਿੱਛੇ ਪਿੱਛੇ ਰੱਸਾ ਲੈ ਕੇ ਸਾਡੇ ਪਿੱਛੇ ਪਿੱਛੇ ਦੌੜ ਕੇ ਆ ਜਾਓ। ਸਾਰੀ ਸੰਗਤ ਹੈਰਾਨ ਹੈ, ਹਜ਼ੂਰ ਸੱਚੇ ਪਾਤਸ਼ਾਹ ਭੱਜੇ ਜਾ ਰਹੇ ਆ। ਉਸ ਖੂਹ ਦੇ ਕੋਲ ਚਲੇ ਗਏ ਜਿੱਥੇ ਭਾਈ ਮੰਝ ਖੂਹ ਦੇ ਵਿੱਚ ਡਿੱਗਿਆ ਸੀ। ਉਹ ਰੱਸਾ ਭਾਈ ਮੰਝ ਦੇ ਵੱਲ ਲਮਕਾਇਆ ਤੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਬਚਨ ਕਰਦੇ ਆ, ਕਹਿੰਦੇ ਭਾਈ ਮੰਝ ਲੱਕੜਾਂ ਸਿੱਟ ਦੇ, ਇਹ ਰੱਸੀ ਫੜ ਤੇ ਉੱਪਰ ਆ ਜਾ।
ਭਾਈ ਮੰਝ ਕਹਿੰਦਾ ਬੇਨਤੀ ਕੀਤੀ, ਸਤਿਗੁਰੂ ਨਹੀਂ, ਜੇ ਲੱਕੜਾਂ ਸੁੱਟ ਦਿੱਤੀਆਂ ਤੇ ਅੱਜ ਦੇ ਲੰਗਰ ਦੇ ਵਿੱਚ ਭੰਗਣਾ ਪੈ ਜਾਣੀ ਹੈ, ਤੁਸੀਂ ਪਹਿਲਾਂ ਲੱਕੜਾਂ ਬਾਹਰ ਕੱਢੋ ਫਿਰ ਮੈਨੂੰ ਬਾਹਰ ਕੱਢਿਓ। ਲੱਕੜਾਂ ਕੱਢੀਆਂ, ਉਸ ਤੋਂ ਬਾਅਦ ਭਾਈ ਮੰਝ ਨੇ ਰੱਸਾ ਫੜਿਆ ਤੇ ਬਾਹਰ ਆਇਆ। ਤੇ ਇਤਿਹਾਸ ਕਹਿੰਦਾ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜਿਹੜੇ ਬਚਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਅੰਤਰ ਬਾਹਰ ਸਦਾ ਸੰਗ ਪ੍ਰਭ ਤਾਸਿਓ ਨੇਹੁ ਨਾ ਲਾਵੈ, ਨਾਨਕ ਮੁਕਤ ਤਾਹੇ ਤੁਮ ਮਾਨੋ ਜਿਹ ਘਟ ਰਾਮ ਸਮਾਵੈ। ਕਹਿੰਦੇ ਜਿਹੜਾ ਮਾਲਕ ਅੰਦਰ ਤੇ ਬਾਹਰ ਹਰ ਸਮੇਂ ਮੌਜੂਦ ਹੈ, ਉਹਦੇ ਨਾਲ ਪ੍ਰੀਤ ਨਹੀਂ ਕਰਦਾ। ਮੁਕਤ ਅਸਲ ਵਿੱਚ ਉਹੀ ਹੈ ਜਿਹੜਾ ਗੁਰੂ ਨੂੰ, ਗੁਰੂ ਦੇ ਉਪਦੇਸ਼ ਨੂੰ ਹਿਰਦੇ ਵਿੱਚ ਵਸਾ ਲੈਂਦਾ, ਜਿਵੇਂ ਭਾਈ ਮੰਝ ਨੇ ਵਸਾਇਆ। ਜਦੋਂ ਬਾਹਰ ਨਿਕਲਿਆ, ਗਾਰੇ ਦੇ ਨਾਲ ਕੱਪੜੇ ਲਿਬੜੇ ਹੋਏ ਆ, ਵਸਤਰ ਸਾਰੇ ਗਾਰ ਦੇ ਨਾਲ ਗੱਛ ਹੈ, ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਘੁੱਟ ਕੇ ਆਪਣੀ ਗਲਵੱਕੜੀ ਦੇ ਵਿੱਚ ਲੈ ਲਿਆ, ਸੀਨੇ ਦੇ ਨਾਲ ਲਾ ਲਿਆ ਤੇ ਬਚਨ ਕੀਤੇ। ਕਹਿੰਦੇ ਮੰਝ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਹੁਣ ਏਡੇ ਵੱਡੇ ਬਚਨ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਕਰਦੇ ਪਏ ਆ। ਕਹਿੰਦੇ ਮੰਝ ਅੱਜ ਤੋਂ ਤੂੰ ਗੁਰਸਿੱਖੀ ਦਾ ਜਹਾਜ਼ ਹੈ, ਮੰਝ ਗੁਰੂ ਕਾ ਬੋਹਿਥਾ, ਬੋਹਿਥਾ ਕਹਿੰਦੇ ਆ ਜਹਾਜ਼ ਨੂੰ। ਕਹਿੰਦੇ ਜਗ ਲੰਘਣ ਹਾਰਾ, ਜਿਹੜੇ ਤੇਰੀ ਸਿੱਖਿਆ ਤੇ ਚੱਲ ਕੇ ਘਰ ਦੇ ਵਿੱਚੋਂ ਜੰਡਾਂ ਪਿੱਪਲਾਂ ਕਬਰਾਂ ਦੀ ਪੂਜਾ ਛੱਡਣਗੇ ਤੇ ਗੁਰੂ ਦੇ ਉਪਦੇਸ਼ ਨੂੰ ਹਿਰਦੇ ਵਿੱਚ ਧਾਰਨ ਕਰਨਗੇ, ਮੰਝ ਕਹਿੰਦੇ ਉਹ ਸਾਰੇ ਹੀ ਇਸ ਸੰਸਾਰ ਤੋਂ, ਇਸ ਜਗਤ ਤੋਂ ਪਾਰ ਹੋ ਜਾਣਗੇ। ਮੰਝ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ। ਕਹਿੰਦੇ ਅੱਜ ਤੋਂ ਮੰਝ ਗੁਰੂ ਕਾ ਜਹਾਜ਼ ਹੈ, ਜਗ ਲੰਘਣ ਹਾਰਾ, ਜਿਹੜੇ ਤੇਰੇ ਬੇੜੇ ਵਿੱਚ ਬੈਠਣਗੇ ਸਤਿਗੁਰੂ ਕਹਿੰਦੇ ਉਹ ਸਾਰੇ ਤਰ ਜਾਣਗੇ। ਤੇ ਸਤਿਗੁਰੂ ਜੀ ਨੇ ਕਿੱਡੀ ਵੱਡੀ ਬਖਸ਼ਿਸ਼ ਕੀਤੀ। ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ ਨਾਨਕ ਮੁਕਤ ਤਾਹੇ ਤੁਮ ਮਾਨੋ ਜਿਹ ਘਟ ਰਾਮ ਸਮਾਵੈ। ਕਹਿੰਦੇ ਪਹਿਲਾਂ ਪਛਾਣ ਕਰ ਕਿ ਤੇਰਾ ਮਨ ਭਟਕਿਆ ਹੋਇਆ, ਤੈਨੂੰ ਪਛਾਣ ਆਉਣੀ ਚਾਹੀਦੀ ਹੈ। ਦੂਜੇ ਨੰਬਰ ਤੇ ਪਾਤਸ਼ਾਹ ਕਹਿੰਦੇ ਫਿਰ ਮਨ ਕਬੂਲ ਕਰ ਕਿ ਮੇਰਾ ਮਨ ਭਟਕਿਆ ਹੋਇਆ, ਕਬੂਲ ਕਰ। ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਾਖੋ ਸ਼ਰਮਾ। ਇਹ ਕਬੂਲ ਕਰਨਾ ਪੈਣਾ। ਡਾਕਟਰ ਅੱਗੇ ਜਾ ਕੇ ਡਾਕਟਰ ਨਹੀਂ ਬਣਿਆ ਜਾਂਦਾ ਹੁੰਦਾ, ਰੋਗੀ ਬਣਿਆ ਜਾਂਦਾ ਹੁੰਦਾ। ਜਿਹੜਾ ਬੰਦਾ ਡਾਕਟਰ ਦੇ ਅੱਗੇ ਜਾ ਕੇ ਡਾਕਟਰ ਬਣਦਾ ਤੇ ਦਵਾਈ ਵੀ ਆਪ ਦੱਸਣ ਲੱਗ ਜਾਂਦਾ, ਡਾਕਟਰ ਚਿੜ ਜਾਂਦਾ ਕਿ ਜੇ ਤੂੰ ਇਲਾਜ ਵੀ ਆਪ ਹੀ ਦੱਸਣਾ ਫਿਰ ਘਰ ਕਰ ਲੈਂਦਾ। ਸਤਿਗੁਰੂ ਕਹਿੰਦੇ ਗੁਰੂ ਅੱਗੇ ਆ ਕੇ ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਸਤਿਗੁਰੂ ਅੱਗੇ ਆ ਕੇ ਭਿਖਾਰੀ ਬਣ ਕੇ ਸਤਿਗੁਰੂ ਤੋਂ ਦਇਆ ਮੰਗਣੀ ਹੈ ਕਿ ਕਰੋ ਬੇਨੰਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਵੇਲਾ। ਸਤਿਗੁਰੂ ਕਿਰਪਾ ਕਰੋ ਗੁਣ ਝੋਲੀ ਵਿੱਚ ਪਾਓ, ਮੈਂ ਰੋਗੀਆਂ ਕੋਊ ਮਾਈ ਭੂਲਿਓ ਮਨ ਸਮਝਾਵੈ। ਵੇਦ ਪੁਰਾਨ ਸਾਧ ਮਗ ਸੁਨ ਕਰ ਨਿਮਖ ਨਾ ਹਰ ਗੁਣ ਗਾਵੇ। ਇਸ ਪਾਵਨ ਸ਼ਬਦ ਵਿੱਚ ਇਹ ਬੇਨਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿਖਾਈ ਹੈ ਕਿ ਪਹਿਲਾਂ ਪ੍ਰਵਾਨ ਕਰ, ਪਹਿਲਾਂ ਪਛਾਣ ਕਰ, ਫਿਰ ਉਸ ਤੋਂ ਬਾਅਦ ਪ੍ਰਵਾਨ ਕਰ, ਫਿਰ ਸਤਿਗੁਰੂ ਅੱਗੇ ਅਰਦਾਸ ਕਰ, ਫਿਰ ਸਤਿਗੁਰੂ ਦਇਆਲੂ ਹੈ। ਸ਼ਰਨ ਪਰੇ ਕੀ ਰਾਖ ਦਿਆਲਾ ਨਾਨਕ ਤੁਮਰੇ ਬਾਲ ਗੋਪਾਲਾ। ਸਤਿਗੁਰੂ ਕਹਿੰਦੇ ਜੀਅੜਾ ਅਗਨ ਬਰਾਬਰ ਤਪੈ ਪੀਤਰ ਵਗੈ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ ਸੁਖ ਹੋਵੈ ਦਿਨ ਰਾਤੀ। ਫਿਰ ਗੁਰੂ ਭੁੱਲੇ ਹੋਏ ਮਨ ਨੂੰ ਰਸਤੇ ਤੇ ਵੀ ਪਾ ਦਿੰਦਾ, ਰੋਗੀ ਮਨ ਨੂੰ ਵੀ ਤੰਦਰੁਸਤ ਕਰ ਦਿੰਦਾ ਤੇ ਗਿਆਨ ਦੀ ਬਖਸ਼ਿਸ਼ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਉਹ ਸਦੀਵ ਕਾਲ ਦਾ ਸੁੱਖ ਵੀ ਤੇਰੀ ਝੋਲੀ ਵਿੱਚ ਗੁਰੂ ਬਖਸ਼ਿਸ਼ ਕਰ ਦਿੰਦਾ।